ਪਾਠ 11 ਵੰਨ ਸੁਵੰਨਾ ਭੋਜਨ। ਬੱਚਿਓ, ਅਸੀਂ ਰੋਜ਼ਾਨਾ ਇੱਕੋ ਜਿਹੇ ਭੋਜਨ ਪਦਾਰਥ ਨਹੀਂ ਖਾਂਦੇ, ਬਲਕਿ ਰੁੱਤਾਂ, ਇਲਾਕਿਆਂ ਦੇ ਹਿਸਾਬ ਨਾਲ ਸਾਡਾ ਭੋਜਨ ਬਦਲ ਜਾਂਦਾ ਹੈ। ਗੁਰਜੀਤ ਦਾਦਾ ਜੀ, ਚਾਚਾ ਜੀ ਅਤੇ ਆਪਣੇ ਦੋਸਤ ਹਰਮਨ ਨਾਲ ਬੈਠ ਕੇ ਟੈਲੀਵਿਜ਼ਨ ਤੇ ਖੇਤੀਬਾੜੀ ਪ੍ਰੋਗਰਾਮ ਦੇਖ ਰਿਹਾ ਸੀ। ਉਹਨਾਂ ਦਾ ਪਰਿਵਾਰ ਖੇਤੀਬਾੜੀ ਉੱਪਰ ਨਿਰਭਰ ਕਰਦਾ ਹੈ। ਉਸ ਦੇ ਦਾਦਾ ਜੀ ਅਤੇ ਚਾਚਾ ਜੀ ਖੇਤੀ ਕਰਦੇ ਹਨ। ਉਸ ਦੇ ਦਾਦਾ ਜੀ ਬਲਦਾਂ ਨਾਲ ਅਤੇ ਉਸ ਦੇ ਚਾਚਾ ਜੀ ਟਰੈਕਟਰ ਨਾਲ ਖੇਤੀ ਕਰਨ ਵਿੱਚ ਨਿਪੁੰਨ ਹਨ। ਬੱਚਿਓ, ਪਹਿਲੇ ਸਮੇਂ ਵਿੱਚ ਬਲਦਾਂ ਨਾਲ ਖੇਤੀ ਹੁੰਦੀ ਸੀ, ਪਰ ਅੱਜ ਕੱਲ੍ਹ ਟਰੈਕਟਰ ਨਾਲ ਖੇਤੀ ਕੀਤੀ ਜਾਂਦੀ ਹੈ। ਉਹਨਾਂ ਦੇ ਨਾਲ ਨਾਲ ਪਿੰਡ ਦੇ ਬਹੁਤ ਸਾਰੇ ਲੋਕਾਂ ਦਾ ਮੁੱਖ ਧੰਦਾ ਖੇਤੀਬਾੜੀ ਹੈ। ਬੱਚਿਓ, ਸਾਡੇ ਦੇਸ਼ ਭਾਰਤ ਵਿੱਚ ਬਹੁਤ ਸਾਰੇ ਲੋਕਾਂ ਦਾ ਮੁੱਖ ਕਿੱਤਾ ਖੇਤੀਬਾੜੀ ਹੈ। ਪਿੰਡ ਦੇ ਕਿਸਾਨਾਂ ਕੋਲ ਵਾਹੀਯੋਗ ਜ਼ਮੀਨ ਬਹੁਤ ਘੱਟ ਹੈ। ਉਹ ਆਪਣੇ ਪਰਿਵਾਰ ਦੀ ਮਦਦ ਨਾਲ ਥੋੜ੍ਹੀ ਜ਼ਮੀਨ ਵਿੱਚੋਂ ਵੀ ਜ਼ਿਆਦਾ ਕਮਾਈ ਕਰ ਲੈਂਦੇ ਹਨ। ਉਹਨਾਂ ਦੇ ਪਰਿਵਾਰ ਕੋਲ ਵੀ ਖੇਤੀਯੋਗ ਜ਼ਮੀਨ ਬਹੁਤ ਘੱਟ ਹੈ, ਇਸ ਲਈ ਉਹ ਠੇਕੇ ਜਾਂ ਹਿੱਸੇ ਤੇ ਜ਼ਮੀਨ ਲੈ ਲੈਂਦੇ ਹਨ। ਬੱਚਿਓ, ਸਾਡੇ ਦੇਸ਼ ਦੇ ਬਹੁਤੇ ਕਿਸਾਨਾਂ ਕੋਲ ਜ਼ਮੀਨ ਬਹੁਤ ਘੱਟ ਹੈ। ਖੇਤੀਬਾੜੀ ਕਰਨ ਲਈ ਕੋਆਪਰੇਟਿਵ ਸੁਸਾਇਟੀਆਂ ਕੋਲੋਂ ਸਸਤੇ ਬੀਜ, ਸੰਦ, ਖਾਦਾਂ, ਕੀਟਨਾਸ਼ਕ ਦਵਾਈਆਂ ਅਤੇ ਘੱਟ ਵਿਆਜ ਤੇ ਕਰਜ਼ਾ ਵੀ ਮਿਲ ਜਾਂਦਾ ਹੈ। ਬੱਚਿਓ, ਕੋਆਪਰੇਟਿਵ ਸੁਸਾਇਟੀਆਂ ਪਿੰਡਾਂ ਵਿੱਚ ਲੋਕਾਂ ਦੀ ਸਹੂਲਤ ਲਈ ਬਣਾਈਆਂ ਜਾਂਦੀਆਂ ਹਨ। ਪਿੰਡ ਦੇ ਲੋਕ ਖੇਤੀਬਾੜੀ ਤੋਂ ਇਲਾਵਾ ਆਪਣਾ ਗੁਜ਼ਾਰਾ ਕਰਨ ਲਈ ਸਹਾਇਕ ਧੰਦੇ ਜਿਵੇਂ ਪਸ਼ੂ ਪਾਲਣ, ਮੱਛੀ ਪਾਲਣ, ਸ਼ਹਿਦ ਦੀਆਂ ਮੱਖੀਆਂ ਨੂੰ ਪਾਲਣਾ ਅਤੇ ਖੁੰਬਾਂ ਦੀ ਕਾਸ਼ਤ ਦਾ ਕੰਮ ਵੀ ਕਰਦੇ ਹਨ। ਬੱਚਿਓ, ਸਹਾਇਕ ਧੰਦੇ ਸਾਡੀ ਆਮਦਨ ਵਧਾਉਣ ਵਿੱਚ ਮਦਦ ਕਰਦੇ ਹਨ। ਉਹ ਕੁਝ ਜ਼ਮੀਨ ਵਿੱਚ ਫਲਾਂ ਅਤੇ ਸਬਜ਼ੀਆਂ ਦੀ ਕਾਸ਼ਤ ਵੀ ਕਰਦੇ ਹਨ। ਉਹਨਾਂ ਨੂੰ ਇਹਨਾਂ ਧੰਦਿਆਂ ਸੰਬੰਧੀ ਜਾਣਕਾਰੀ ਅਤੇ ਸਿਖਲਾਈ ਜ਼ਿਲ੍ਹਾ ਪੱਧਰ ਤੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਵੱਲੋਂ ਦਿੱਤੀ ਜਾਂਦੀ ਹੈ। ਉਸ ਦੇ ਮਾਤਾ ਜੀ ਅਤੇ ਦਾਦੀ ਜੀ ਵੀ ਅਚਾਰ, ਚਟਨੀਆਂ, ਮਸਾਲੇ ਅਤੇ ਮੁਰੱਬਾ ਬਣਾ ਕੇ ਵੇਚਦੇ ਹਨ। ਉਹ ਪਾਲਤੂ ਪਸ਼ੂਆਂ ਦੀ ਦੇਖਭਾਲ ਵੀ ਕਰਦੇ ਹਨ। ਇਸ ਤਰੀਕੇ ਨਾਲ ਉਹ ਹਰ ਸਾਲ ਕਾਫੀ ਮੁਨਾਫਾ ਕਮਾ ਲੈਂਦੇ ਹਨ। ਬੱਚਿਓ, ਖੇਤੀਬਾੜੀ ਵਿੱਚ ਔਰਤਾਂ ਵੀ ਕਈ ਤਰੀਕਿਆਂ ਨਾਲ ਸਹਿਯੋਗ ਦਿੰਦੀਆਂ ਹਨ। ਜਿਹੜੇ ਕਿਸਾਨਾਂ ਕੋਲ ਖੇਤੀ ਕਰਨ ਲਈ ਆਪਣੀ ਜ਼ਮੀਨ ਨਹੀਂ ਹੈ, ਉਹ ਦੂਸਰੇ ਕਿਸਾਨਾਂ ਦੇ ਖੇਤਾਂ ਵਿੱਚ ਮਿਰਚਾਂ ਤੋੜਨ, ਆਲੂ ਪੁੱਟਣ, ਨਰਮਾ ਚੁਗਣ, ਚਾਵਲ ਝਾੜਨ, ਬਾਗਾਂ ਦੀ ਦੇਖਭਾਲ, ਫਲ ਅਤੇ ਸਬਜ਼ੀਆਂ ਤੋੜਨ ਆਦਿ ਦਾ ਕੰਮ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਹਨ। ਸੋ ਬੱਚਿਓ, ਸਾਡੇ ਦੇਸ਼ ਵਿੱਚ ਅਨੇਕਾਂ ਪਰਿਵਾਰ ਖੇਤੀ ਦੇ ਧੰਦਿਆਂ ਵਿੱਚ ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਦੇ ਹਨ। ਕਿਰਿਆ 1, ਆਪਣੇ ਪਿੰਡ ਦੇ ਕਿਸਾਨਾਂ ਦੇ ਵੱਖ-ਵੱਖ ਕੰਮਾਂ ਬਾਰੇ ਜਾਣਕਾਰੀ ਹਾਸਲ ਕਰਕੇ ਲਿਖੋ।
ਬੱਚਿਓ, ਇਸ ਵਿੱਚ ਤੁਸੀਂ ਕਿਸਾਨ ਦਾ ਨਾਂ ਲਿਖੋਗੇ ਅਤੇ ਉਸ ਦੁਆਰਾ ਕੀ ਕੰਮ ਕੀਤਾ ਜਾਂਦਾ ਹੈ, ਉਸ ਦੀ ਕਿਸਮ ਵੀ ਲਿਖੋਗੇ, ਜਿਵੇਂ ਪਸ਼ੂ ਪਾਲਣਾ, ਮੱਛੀ ਪਾਲਣਾ, ਸਬਜ਼ੀਆਂ ਜਾਂ ਫਲ ਉਗਾਉਣਾ ਆਦਿ। ਕਿਰਿਆ 2, ਆਪਣੇ ਪਿਤਾ ਜੀ ਤੋਂ ਕੋਆਪਰੇਟਿਵ ਸੁਸਾਇਟੀਆਂ ਤੋਂ ਮਿਲਦੀਆਂ ਸਹੂਲਤਾਂ ਦੀ ਜਾਣਕਾਰੀ ਲਵੋ। ਬੱਚਿਓ, ਕੋਆਪਰੇਟਿਵ ਸੁਸਾਇਟੀਆਂ ਕੋਲੋਂ ਸਾਨੂੰ ਸਸਤੇ ਬੀਜ, ਸੰਦ, ਖਾਦਾਂ, ਕੀਟਨਾਸ਼ਕ ਦਵਾਈਆਂ ਅਤੇ ਘੱਟ ਵਿਆਜ ਤੇ ਕਰਜ਼ਾ ਵੀ ਮਿਲ ਜਾਂਦਾ ਹੈ। ਦਾਦਾ ਜੀ ਨੇ ਦੱਸਿਆ ਕਿ ਸਾਡੇ ਦੇਸ਼ ਭਾਰਤ ਵਿੱਚ ਕਿਤੇ ਪਹਾੜ, ਕਿਤੇ ਦਰਿਆ, ਕਿਤੇ ਨਦੀਆਂ, ਕਿਤੇ ਮਾਰੂਥਲ ਅਤੇ ਕਿਤੇ ਜੰਗਲ ਹਨ। ਇਸ ਲਈ ਹਰ ਥਾਂ ਖੇਤੀ ਕਰਨੀ ਸੰਭਵ ਨਹੀਂ ਹੈ। ਵੱਖ-ਵੱਖ ਰਾਜਾਂ ਵਿੱਚ ਧਰਤੀ ਅਤੇ ਮੌਸਮ ਅਨੁਸਾਰ ਭਿੰਨ-ਭਿੰਨ ਫਸਲਾਂ ਹੁੰਦੀਆਂ ਹਨ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ। ਇਸ ਵਿੱਚ ਭਾਰਤ ਦੇ ਦੂਜੇ ਰਾਜਾਂ ਦੇ ਮੁਕਾਬਲੇ ਖੇਤੀ ਕਰਨੀ ਸੌਖੀ ਹੈ। ਇੱਥੇ ਖੇਤੀ ਕਰਨ ਲਈ ਆਧੁਨਿਕ ਸੰਦ, ਸਿੰਚਾਈ ਦੇ ਸਾਧਨ ਅਤੇ ਉਪਜਾਊ ਜ਼ਮੀਨ ਉਪਲਬਧ ਹੈ। ਬੱਚਿਓ, ਪੰਜਾਬ ਦਾ ਧਰਾਤਲ ਇਸ ਤਰ੍ਹਾਂ ਦਾ ਹੈ ਕਿ ਇੱਥੇ ਖੇਤੀ ਕਰਨੀ ਬੜੀ ਆਸਾਨ ਹੈ, ਪਰੰਤੂ ਭਾਰਤ ਦੇ ਦੂਜੇ ਰਾਜਾਂ ਜਿਵੇਂ ਮਹਾਰਾਸ਼ਟਰ ਅਤੇ ਆਂਧਰਾ ਪ੍ਰਦੇਸ਼ ਵਿੱਚ ਖੇਤੀ ਕਰਨੀ ਬਹੁਤ ਮੁਸ਼ਕਲ ਹੈ। ਉੱਥੇ ਕਈ ਵਾਰ ਜ਼ਿਆਦਾ ਮੀਂਹ ਜਾਂ ਸੋਕੇ ਨਾਲ ਫਸਲ ਤਬਾਹ ਹੋ ਜਾਂਦੀ ਹੈ। ਇਸ ਕਰਕੇ ਕਿਸਾਨ ਕਰਜ਼ਾਈ ਹੋ ਜਾਂਦੇ ਹਨ। ਕਈ ਵਾਰ ਇਹ ਕਿਸਾਨ ਆਪਣੇ ਪਰਿਵਾਰ ਸਮੇਤ ਪੰਜਾਬ ਜਾਂ ਦੂਜੇ ਰਾਜਾਂ ਵਿੱਚ ਜਾ ਕੇ ਖੇਤੀ ਦੇ ਧੰਦਿਆਂ ਵਿੱਚ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਹਨ। ਬੱਚਿਓ, ਝੋਨੇ ਦੀ ਲਵਾਈ ਸਮੇਂ ਤੁਸੀਂ ਦੇਖਿਆ ਹੋਵੇਗਾ ਕਿ ਬਹੁਤ ਸਾਰੇ ਪ੍ਰਵਾਸੀ ਮਜ਼ਦੂਰ ਝੋਨਾ ਲਾਉਣ ਪੰਜਾਬ ਆਉਂਦੇ ਹਨ। ਸੋਕੇ ਅਤੇ ਜ਼ਿਆਦਾ ਮੀਂਹ ਕਾਰਨ ਖਰਾਬ ਹੋਈ ਫਸਲ। ਆਮ ਤੌਰ ਤੇ ਪੰਜਾਬ ਦੇ ਕਈ ਪਿੰਡਾਂ ਵਿੱਚੋਂ ਕਿਸਾਨ ਆਪਣੇ ਪਰਿਵਾਰ ਦੇ ਸਾਰੇ ਮੈਂਬਰਾਂ ਅਤੇ ਬੱਚਿਆਂ ਨਾਲ ਨਰਮੇ ਦੀ ਚੁਗਾਈ ਅਤੇ ਫਲਾਂ ਦੀ ਤੁੜਾਈ ਦੇ ਕੰਮ ਲਈ ਦੂਸਰੇ ਪਿੰਡਾਂ ਵਿੱਚ ਅਸਥਾਈ ਤੌਰ ਤੇ ਚਲੇ ਜਾਂਦੇ ਹਨ। ਇਸ ਤਰ੍ਹਾਂ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਵੀ ਪ੍ਰਭਾਵਿਤ ਹੁੰਦੀ ਹੈ। ਉਹ ਆਪਣੀ ਜਮਾਤ ਦੇ ਟੀਚੇ ਪੂਰੇ ਕਰਨ ਤੋਂ ਦੂਸਰੇ ਬੱਚਿਆਂ ਦੇ ਮੁਕਾਬਲੇ ਪਛੜ ਜਾਂਦੇ ਹਨ। ਚਾਚਾ ਜੀ ਨੇ ਟੈਲੀਵਿਜ਼ਨ ਤੋਂ ਸੁਣ ਕੇ ਕਣਕ ਦੇ ਨਵੇਂ ਬੀਜ ਬੀਜਣ ਬਾਰੇ ਦਾਦਾ ਜੀ ਦੀ ਸਲਾਹ ਲਈ। ਦਾਦਾ ਜੀ ਨੇ ਕਿਹਾ ਕਿ ਪਿਛਲੇ ਸਾਲ ਵਾਲੀ ਕਣਕ ਦਾ ਬੀਜ ਵੀ ਚੰਗੇ ਝਾੜ ਵਾਲਾ ਹੈ। ਇਸ ਲਈ ਉਹਨਾਂ ਨੇ ਬੀਜ ਨੂੰ ਸਾਫ਼ ਕਰਕੇ ਅਤੇ ਸੁਕਾ ਕੇ ਡਰੰਮ ਵਿੱਚ ਰੱਖਿਆ ਹੋਇਆ ਹੈ। ਉਹ ਇਸ ਵਾਰ ਨਵੇਂ ਦੇ ਨਾਲ-ਨਾਲ ਪੁਰਾਣਾ ਬੀਜ ਵੀ ਬੀਜਣਗੇ। ਚਾਚਾ ਜੀ ਅਗਲੇ ਦਿਨ ਸ਼ਨੀਵਾਰ ਨੂੰ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਤੋਂ ਕਣਕ ਦਾ ਸੁਧਰਿਆ ਹੋਇਆ ਬੀਜ ਲੈ ਆਏ। ਬੱਚਿਓ, ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਉੱਨਤ ਬੀਜਾਂ ਤੇ ਫਸਲਾਂ ਨਾਲ ਸੰਬੰਧਿਤ ਵੱਖ-ਵੱਖ ਤਜਰਬੇ ਕਰਦੀ ਹੈ ਤਾਂ ਕਿ ਫਸਲਾਂ ਦੀ ਪੈਦਾਵਾਰ ਨੂੰ ਵਧਾਇਆ ਜਾ ਸਕੇ।
ਐਤਵਾਰ ਨੂੰ ਹੀ ਜ਼ਮੀਨ ਨੂੰ ਚੰਗੀ ਤਰ੍ਹਾਂ ਵਾਹ ਕੇ ਦਾਣਿਆਂ ਉੱਪਰ ਉੱਲੀਨਾਸ਼ਕ ਦਵਾਈ ਲਾ ਕੇ ਬਿਜਾਈ ਕਰ ਦਿੱਤੀ। ਕੁਝ ਹੀ ਦਿਨਾਂ ਬਾਅਦ ਕਣਕ ਦੇ ਛੋਟੇ-ਛੋਟੇ ਪੌਦੇ ਬਾਹਰ ਨਿਕਲਣ ਨਾਲ ਖੇਤ ਹਰਾ-ਭਰਾ ਹੋ ਗਿਆ। ਚਾਚਾ ਜੀ ਨੇ ਦੱਸਿਆ ਕਿ ਬੀਜ ਦੇ ਪੁੰਗਰਨ ਦੇ ਲਈ ਨਮੀ ਅਤੇ ਗਰਮੀ ਦੀ ਜ਼ਰੂਰਤ ਹੁੰਦੀ ਹੈ। ਕੁਝ ਦਿਨਾਂ ਬਾਅਦ ਫਸਲ ਨੂੰ ਦੇਖਣ ਲਈ ਖੇਤੀਬਾੜੀ ਮਹਿਕਮੇ ਤੋਂ ਖੇਤੀ ਮਾਹਰ ਆਏ। ਉਹਨਾਂ ਨੇ ਸਲਾਹ ਦਿੱਤੀ ਕਿ ਫਸਲ ਨੂੰ ਸਮੇਂ ਸਿਰ ਪਾਣੀ ਲਾਇਆ ਜਾਵੇ ਅਤੇ ਪੱਤੇ ਪੀਲੇ ਹੋਣ ਤੋਂ ਰੋਕਣ ਲਈ ਯੂਰੀਆ ਖਾਦ ਪਾਈ ਜਾਵੇ। ਇਸ ਤੋਂ ਇਲਾਵਾ ਜ਼ਿੰਕ ਅਤੇ ਮੈਗਨੀਜ਼ ਦੇ ਘੋਲ ਦਾ ਛਿੜਕਾਅ ਵੀ ਕੀਤਾ ਜਾਵੇ। ਬੱਚਿਓ, ਫਸਲਾਂ ਵਿੱਚ ਕਿਸੇ ਵੀ ਤਰ੍ਹਾਂ ਦਾ ਰੋਗ ਜਾਂ ਘਾਟ ਹੋਣ ਤੇ ਖੇਤੀਬਾੜੀ ਮਾਹਰਾਂ ਦੀ ਰਾਏ ਲੈਣੀ ਚਾਹੀਦੀ ਹੈ। ਜੇਕਰ ਕਿਸੇ ਕੁਦਰਤੀ ਆਫਤ ਨਾਲ ਫਸਲ ਤਬਾਹ ਹੋ ਜਾਵੇ ਤਾਂ ਸਰਕਾਰ ਵੱਲੋਂ ਗਿਰਦਾਵਰੀ ਕਰਵਾ ਕੇ ਕਿਸਾਨਾਂ ਨੂੰ ਉਚਿਤ ਮੁਆਵਜ਼ਾ ਵੀ ਦਿੱਤਾ ਜਾਂਦਾ ਹੈ। ਪ੍ਰਸ਼ਨ ਨੰਬਰ 1, ਕਿਸਾਨਾਂ ਨੂੰ ਨਵੇਂ ਬੀਜਾਂ ਸੰਬੰਧੀ ਜਾਣਕਾਰੀ ਕਿੱਥੋਂ ਮਿਲਦੀ ਹੈ? ਕਿਸਾਨਾਂ ਨੂੰ ਨਵੇਂ ਬੀਜਾਂ ਦੀ ਜਾਣਕਾਰੀ ਟੈਲੀਵਿਜ਼ਨ ਰਾਹੀਂ ਅਤੇ ਖੇਤੀਬਾੜੀ ਯੂਨੀਵਰਸਿਟੀਆਂ ਰਾਹੀਂ ਮਿਲਦੀ ਹੈ। ਪ੍ਰਸ਼ਨ ਨੰਬਰ 2, ਖੇਤੀ ਦੇ ਸਹਾਇਕ ਧੰਦਿਆਂ ਦੇ ਨਾਂ ਦੱਸੋ। ਖੇਤੀਬਾੜੀ ਸਹਾਇਕ ਧੰਦੇ ਜਿਵੇਂ ਪਸ਼ੂ ਪਾਲਣ, ਮੱਛੀ ਪਾਲਣ, ਸ਼ਹਿਦ ਦੀਆਂ ਮੱਖੀਆਂ ਪਾਲਣਾ ਅਤੇ ਖੁੰਬਾਂ ਦੀ ਕਾਸ਼ਤ ਆਦਿ ਹਨ। ਪ੍ਰਸ਼ਨ ਨੰਬਰ 3, ਕਿਸਾਨ ਔਰਤਾਂ ਕੀ ਕੀ ਕੰਮ ਕਰਦੀਆਂ ਹਨ? ਕਿਸਾਨ ਔਰਤਾਂ ਅਚਾਰ, ਮੁਰੱਬੇ ਅਤੇ ਚਟਨੀਆਂ ਬਣਾ ਕੇ ਵੇਚਦੀਆਂ ਹਨ ਅਤੇ ਪਾਲਤੂ ਪਸ਼ੂਆਂ ਦੀ ਦੇਖਭਾਲ ਵਿੱਚ ਮਦਦ ਕਰਦੀਆਂ ਹਨ। ਪ੍ਰਸ਼ਨ ਨੰਬਰ 4, ਦੂਜੇ ਰਾਜਾਂ ਦੇ ਕਿਸਾਨ ਫਸਲ ਤਬਾਹ ਹੋਣ ਤੇ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਲਈ ਕੀ ਕਰਦੇ ਹਨ? ਦੂਜੇ ਰਾਜਾਂ ਦੇ ਕਿਸਾਨ ਖੇਤੀ ਦੇ ਧੰਦਿਆਂ ਵਿੱਚ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਹਨ, ਜਿਵੇਂ ਫਸਲਾਂ ਦੀ ਬਿਜਾਈ, ਨਰਮੇ ਦੀ ਚੁਗਾਈ ਅਤੇ ਫਲਾਂ ਦੀ ਤੁੜਾਈ ਆਦਿ। ਕਿਰਿਆ 3, ਆਪਣੇ ਆਂਢ ਗੁਆਂਢ ਦੇ ਕਿਸਾਨਾਂ ਨਾਲ ਗੱਲਬਾਤ ਕਰਕੇ ਪਤਾ ਕਰੋ ਕਿ ਉਹਨਾਂ ਨੂੰ ਖੇਤੀ ਦੇ ਕੰਮਾਂ ਵਿੱਚ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਪੇਸ਼ ਆਉਂਦੀਆਂ ਹਨ। ਬੱਚਿਓ, ਉਹਨਾਂ ਨੂੰ ਮੌਸਮ, ਬਿਜਲੀ, ਮਹਿੰਗਾਈ, ਨਦੀਨਾਂ, ਫਸਲਾਂ ਦੇ ਦੁਸ਼ਮਣ ਕੀੜੇ ਮਕੌੜਿਆਂ ਆਦਿ ਅਨੇਕਾਂ ਸਮੱਸਿਆਵਾਂ ਹੋ ਸਕਦੀਆਂ ਹਨ, ਜੋ ਕਿ ਤੁਸੀਂ ਇਸ ਕਿਰਿਆ ਵਿੱਚ ਨੋਟ ਕਰੋਗੇ। ਭੋਜਨ ਵਿੱਚ ਭਿੰਨਤਾਵਾਂ। ਸਾਡੇ ਦੇਸ਼ ਦੇ 29 ਰਾਜ ਹਨ। ਇਹਨਾਂ ਰਾਜਾਂ ਵਿੱਚ ਵੱਖ-ਵੱਖ ਫਸਲਾਂ ਉਗਾਈਆਂ ਜਾਂਦੀਆਂ ਹਨ। ਲੋਕਾਂ ਦੀਆਂ ਭੋਜਨ ਖਾਣ ਦੀਆਂ ਆਦਤਾਂ ਵੀ ਵੱਖ-ਵੱਖ ਹਨ। ਉਹਨਾਂ ਦੇ ਸਮੂਹਿਕ ਪ੍ਰੋਗਰਾਮਾਂ ਤੇ ਭਿੰਨ-ਭਿੰਨ ਭੋਜਨ ਪਦਾਰਥ ਬਣਾਏ ਜਾਂਦੇ ਹਨ। ਆਓ ਇਹਨਾਂ ਬਾਰੇ ਕੁਝ ਜਾਣਕਾਰੀ ਪ੍ਰਾਪਤ ਕਰਦੇ ਹਾਂ। ਬੱਚਿਓ, ਸਾਡੇ ਵਿਸ਼ਾਲ ਦੇਸ਼ ਵਿੱਚ ਕਿਧਰੇ ਕਣਕ ਜ਼ਿਆਦਾ ਹੁੰਦੀ ਹੈ, ਕਿਤੇ ਚਾਵਲ, ਮੱਕੀ, ਬਾਜਰਾ ਜਾਂ ਮਸਾਲੇ ਵੱਧ ਮਾਤਰਾ ਵਿੱਚ ਮਿਲਦੇ ਹਨ।
ਇਸੇ ਹਿਸਾਬ ਨਾਲ ਲੋਕਾਂ ਦੀਆਂ ਖਾਣ ਦੀਆਂ ਆਦਤਾਂ ਬਣ ਜਾਂਦੀਆਂ ਹਨ। ਅੱਜ ਹਰਮਨ ਦੇ ਭੂਆ ਜੀ ਦਾ ਵਿਆਹ ਹੈ ਤੇ ਗੁਰਮੀਤ ਅਤੇ ਹਰਮਨ ਦੇ ਪਰਿਵਾਰਾਂ ਵਿੱਚ ਨਜ਼ਦੀਕੀ ਸਾਂਝ ਹੋਣ ਕਰਕੇ ਗੁਰਜੀਤ ਦੇ ਮੰਮੀ ਪਾਪਾ ਅਤੇ ਦਾਦਾ ਦਾਦੀ ਸਾਰੇ ਇਸ ਵਿਆਹ ਵਿੱਚ ਸ਼ਾਮਿਲ ਹੋਏ। ਬਰਾਤ ਨੂੰ ਚਾਹ ਪਾਣੀ ਪਿਆਉਣ ਤੋਂ ਬਾਅਦ ਕੁਝ ਨੇੜਲੇ ਰਿਸ਼ਤੇਦਾਰ ਗੁਰਦੁਆਰਾ ਸਾਹਿਬ ਆਨੰਦ ਕਾਰਜ ਕਰਵਾਉਣ ਚਲੇ ਗਏ। ਬੱਚਿਓ, ਆਨੰਦ ਕਾਰਜ ਵਿਆਹ ਦੀ ਇੱਕ ਰਸਮ ਹੁੰਦੀ ਹੈ। ਬਾਕੀ ਲੋਕ ਪੈਲਸ ਵਿੱਚ ਗੀਤ ਸੰਗੀਤ ਸੁਣਨ ਲੱਗੇ ਅਤੇ ਆਪਣੀ ਪਸੰਦ ਦੀਆਂ ਚੀਜ਼ਾਂ ਖਾਣ ਪੀਣ ਲੱਗੇ। ਗੁਰਜੀਤ ਦੇ ਪਰਿਵਾਰ ਦੇ ਸਾਰੇ ਮੈਂਬਰ ਇਕੱਠੇ ਕੁਰਸੀਆਂ ਤੇ ਬੈਠੇ ਸਨ। ਬੈਰੇ ਵਾਰੀ-ਵਾਰੀ ਖਾਣ ਪੀਣ ਦੀਆਂ ਵਸਤਾਂ ਲਿਆ ਰਹੇ ਸਨ। ਗੁਰਜੀਤ ਦਾ ਆਈਸਕ੍ਰੀਮ ਖਾਣ ਨੂੰ ਬੜਾ ਦਿਲ ਕਰ ਰਿਹਾ ਸੀ। "ਬਾਪੂ ਜੀ, ਤੁਸੀਂ ਆਈਸਕ੍ਰੀਮ ਖਾਓਗੇ?" ਗੁਰਜੀਤ ਨੇ ਆਪਣੇ ਦਾਦਾ ਜੀ ਤੋਂ ਜਾਣ-ਬੁੱਝ ਕੇ ਪੁੱਛਿਆ। ਉਸ ਦੇ ਦਾਦਾ ਜੀ ਉਸ ਦੀ ਚਲਾਕੀ ਸਮਝ ਗਏ ਅਤੇ ਕਹਿਣ ਲੱਗੇ, "ਬੇਟਾ, ਤੂੰ ਜਾਣਦਾ ਮੈਂ ਠੰਡੀਆਂ ਚੀਜ਼ਾਂ ਨਹੀਂ ਖਾਂਦਾ। ਲੱਗਦਾ ਏ ਤੂੰ ਆਪ ਆਈਸਕ੍ਰੀਮ ਖਾਣੀ ਚਾਹੁੰਦਾ ਹੈ।" "ਬਾਪੂ ਜੀ, ਤੁਸੀਂ ਮੇਰੀ ਗੱਲ ਐਨੀ ਛੇਤੀ ਕਿਵੇਂ ਸਮਝ ਗਏ?" ਬਾਅਦ ਵਿੱਚ ਆਈਸਕ੍ਰੀਮ ਖਾਂਦੇ ਹੋਏ ਗੁਰਜੀਤ ਨੇ ਪੁੱਛਿਆ। "ਬੇਟਾ, ਮੈਨੂੰ ਤੇਰੀ ਹਰ ਚਲਾਕੀ ਬਾਰੇ ਪਤਾ ਹੈ। ਜਦੋਂ ਤੂੰ ਦੁਕਾਨ ਤੋਂ ਗੱਚਕ, ਟਾਫੀਆਂ, ਕੁਰਕੁਰੇ ਜਾਂ ਚਿਪਸ ਲੈਣੇ ਹੋਣ, ਉਦੋਂ ਵੀ ਤੂੰ ਇਹੀ ਤਰੀਕਾ ਵਰਤਦਾ ਏਂ।" ਗੁਰਜੀਤ ਦੇ ਦਾਦਾ ਜੀ ਨੇ ਆਪਣਾ ਤਜਰਬਾ ਸਾਂਝਾ ਕੀਤਾ। "ਬਾਪੂ ਜੀ, ਜਦੋਂ ਮੈਂ ਬਾਜ਼ਾਰ ਵਿੱਚ ਪਾਪਾ ਤੋਂ ਫਰੂਟੀ ਲੈਣੀ ਹੋਵੇ, ਉੱਥੇ ਵੀ ਮੈਂ ਇਹੀ ਢੰਗ ਵਰਤਦਾ ਹਾਂ।" ਗੁਰਜੀਤ ਨੇ ਹੱਸਦੇ-ਹੱਸਦੇ ਦੱਸਿਆ। "ਬੇਟਾ, ਇਹਨਾਂ ਸਾਰੀਆਂ ਚੀਜ਼ਾਂ ਦੀ ਬਜਾਏ ਤੈਨੂੰ ਦੁੱਧ, ਘਿਓ, ਦਹੀਂ, ਮੱਖਣ, ਖੋਆ ਆਦਿ ਖਾਣਾ ਚਾਹੀਦਾ। ਫਰੂਟੀ ਨਾਲੋਂ ਤਾਂ ਚੰਗਾ ਤੂੰ ਤਾਜ਼ੇ ਫਲ ਖਾਇਆ ਕਰੇਂ ਜਾਂ ਆਪਣੀ ਮੰਮੀ ਤੋਂ ਫਲਾਂ ਦਾ ਤਾਜ਼ਾ ਜੂਸ ਕਢਵਾ ਲਿਆ ਕਰ।" ਗੁਰਜੀਤ ਦੀ ਦਾਦੀ ਨੇ ਗੱਲ ਵਿੱਚ ਹਿੱਸਾ ਲੈਂਦਿਆਂ ਕਿਹਾ, "ਤੇਰੇ ਪਾਪਾ ਨੂੰ ਮੈਂ ਆਪਣੇ ਹੱਥੀਂ ਦੁੱਧ, ਘਿਓ ਬਹੁਤ ਖੁਆਇਆ, ਤਾਂ ਹੀ ਤਾਂ ਐਨਾ ਉੱਚਾ ਲੰਬਾ ਅਤੇ ਤਕੜਾ ਸਰੀਰ ਹੈ ਉਸਦਾ। ਦੁੱਧ ਵਿੱਚ ਕਦੇ ਬਦਾਮ ਤੇ ਕਦੇ ਸੇਵੀਆਂ ਪਾ ਕੇ ਦਿੰਦੀ ਸਾਂ। ਜਦੋਂ ਦਾ ਖੇਤੀ ਦਾ ਕੰਮ ਛੱਡ ਕੇ ਪੜ੍ਹਾਈ ਵੱਲ ਲੱਗਿਆ ਹੈ, ਆਪਣੀ ਖੁਰਾਕ ਕੁਝ ਬਦਲ ਲਈ ਹੈ ਉਸਨੇ। ਹੁਣ ਵੀ ਬਚਪਨ ਦੀ ਆਦਤ ਅਨੁਸਾਰ ਰੋਟੀ ਤੋਂ ਬਾਅਦ ਗੁੜ ਜ਼ਰੂਰ ਖਾਂਦਾ ਹੈ।" ਬੱਚਿਓ, ਗੁੜ ਤੋਂ ਸਾਨੂੰ ਆਇਰਨ ਮਿਲਦਾ ਹੈ। "ਦਾਦੀ ਜੀ, ਮੈਂ ਵੀ ਦਿਨ ਵਿੱਚ ਦੋ ਵਾਰ ਦੁੱਧ ਪੀਂਦਾ ਹਾਂ। ਦੁੱਧ ਵਿੱਚ ਕੰਪਲੈਨ ਮਿਲਾ ਲੈਂਦਾ ਹਾਂ। ਤੁਸੀਂ ਜਿਹੜੀ ਖਿਚੜੀ ਦੁੱਧ ਵਿੱਚ ਮਿਲਾ ਕੇ ਖਾਂਦੇ ਹੋ, ਉਹ ਮੈਨੂੰ ਘੱਟ ਸਵਾਦ ਲੱਗਦੀ ਹੈ।" ਗੁਰਜੀਤ ਨੇ ਉੱਤਰ ਦਿੱਤਾ। "ਪੁੱਤਰ, ਸਾਡੇ ਵੇਲੇ ਤਾਂ ਦੁੱਧ, ਲੱਸੀ ਅਤੇ ਅਨਾਜ ਦੀਆਂ ਹੀ ਖੁਰਾਕਾਂ ਸਨ। ਤੇਰੇ ਦਾਦਾ ਜੀ ਜਦੋਂ ਗਰਮੀਆਂ ਵਿੱਚ ਖੇਤਾਂ ਵਿੱਚ ਕੰਮ ਕਰਦੇ ਸਨ ਤਾਂ ਖੜ੍ਹੇ-ਖੜ੍ਹੇ ਲੱਸੀ ਦਾ ਕੁੱਜਾ ਪੀ ਜਾਂਦੇ ਸਨ। ਲੱਸੀ ਵਿੱਚ ਦੁੱਧ ਦੀਆਂ ਧਾਰਾਂ ਮਾਰ ਕੇ ਤਿਉੜ ਬਣਾਉਂਦੇ ਸੀ, ਜਿਹੜੀ ਬੜੀ ਹੀ ਤਾਕਤ ਦੇਣ ਵਾਲੀ ਚੀਜ਼ ਮੰਨੀ ਜਾਂਦੀ ਸੀ। ਦੁਪਹਿਰ ਵੇਲੇ ਸਾਰੇ ਪਰਿਵਾਰ ਦੇ ਮੈਂਬਰ ਕਾੜ੍ਹਨੀ ਵਾਲਾ ਦੁੱਧ ਪੀਂਦੇ ਸਨ। ਹੁਣ ਤਾਂ ਨਾ ਉਹ ਖੁਰਾਕਾਂ ਨੇ, ਨਾ ਹੀ ਉਹ ਕੰਮ।"
ਦਾਦੀ ਨੇ ਆਪਣੇ ਸਮਿਆਂ ਨੂੰ ਯਾਦ ਕਰਦਿਆਂ ਸਮਝਾਇਆ। ਬੱਚਿਓ, ਪਹਿਲੇ ਸਮਿਆਂ ਦੇ ਲੋਕ ਹੁਣ ਦੇ ਲੋਕਾਂ ਨਾਲੋਂ ਵਧੇਰੇ ਕੰਮ ਕਰਦੇ ਸਨ। ਦਾਦੀ ਜੀ, ਇਹ ਤਾਂ ਤੁਸੀਂ ਆਪ ਹੀ ਮੰਨਦੇ ਹੋ ਕਿ ਹੁਣ ਖੁਰਾਕਾਂ ਬਦਲ ਗਈਆਂ ਨੇ, ਫਿਰ ਸਾਰੇ ਜਾਣੇ ਮੈਨੂੰ ਟਾਫੀਆਂ, ਚਿਪਸ, ਕੁਰਕੁਰੇ ਅਤੇ ਆਈਸਕ੍ਰੀਮ ਖਾਣ ਤੋਂ ਕਿਉਂ ਰੋਕਦੇ ਹੋ? ਗੁਰਜੀਤ ਨੇ ਮੌਕਾ ਤਾੜਦਿਆਂ ਕਿਹਾ। ਬੇਟਾ, ਟਾਫੀਆਂ ਵਿੱਚ ਪਾਈ ਜ਼ਿਆਦਾ ਖੰਡ ਦੰਦ ਖਰਾਬ ਕਰ ਦਿੰਦੀ ਹੈ। ਕੁਰਕੁਰੇ ਅਤੇ ਚਿਪਸ ਪੌਸ਼ਟਿਕ ਨਹੀਂ ਹੁੰਦੇ ਅਤੇ ਜਲਦੀ ਹਜ਼ਮ ਵੀ ਨਹੀਂ ਹੁੰਦੇ। ਸਾਨੂੰ ਆਈਸਕ੍ਰੀਮ ਵਰਗੀਆਂ ਠੰਡੀਆਂ ਚੀਜ਼ਾਂ ਵੀ ਜ਼ਿਆਦਾ ਨਹੀਂ ਖਾਣੀਆਂ ਚਾਹੀਦੀਆਂ, ਕੋਲ ਬੈਠੇ ਗੁਰਜੀਤ ਦੇ ਮੰਮੀ ਬੋਲੇ। ਐਨੇ ਸਮੇਂ ਵਿੱਚ ਖਾਣ ਪੀਣ ਦੀਆਂ ਸਟਾਲਾਂ ਵੀ ਸ਼ੁਰੂ ਹੋ ਗਈਆਂ। ਅੱਜ ਕੱਲ੍ਹ ਵਿਆਹਾਂ ਵਿੱਚ ਲੋਕ ਕਿੰਨਾ ਹੀ ਦਿਖਾਵਾ ਕਰਨ ਲੱਗ ਪਏ ਨੇ, ਕੋਲ ਬੈਠੇ ਇੱਕ ਅੱਧਖੜ ਉਮਰ ਦੇ ਆਦਮੀ ਨੇ ਕਿਹਾ। ਬਈ ਦਿਖਾਵਾ ਵੀ ਹੈ ਅਤੇ ਜ਼ਰੂਰਤ ਵੀ। ਅੱਜ ਕੱਲ੍ਹ ਆਉਣ ਜਾਣ ਲਈ ਸਾਧਨ ਬਹੁਤ ਵੱਧ ਗਏ ਹਨ। ਦੂਰੋਂ ਨੇੜਿਓਂ ਬੁਲਾਏ ਦੋਸਤਾਂ ਮਿੱਤਰਾਂ ਨੂੰ ਉਹਨਾਂ ਦੀ ਪਸੰਦ ਦੀ ਖਾਣ ਪੀਣ ਦੀ ਚੀਜ਼ ਤਾਂ ਚਾਹੀਦੀ ਏ ਨਾ, ਉਸ ਦੇ ਨੇੜੇ ਬੈਠੇ ਇੱਕ ਹਰਿਆਣਵੀ ਨੇ ਕਿਹਾ। ਸਾਡੇ ਇਲਾਕੇ ਵਿੱਚ ਆ ਬਾਥੂ ਦਾ ਰਾਇਤਾ, ਗਾਜਰ ਦਾ ਹਲਵਾ ਅਤੇ ਰਾਬੜੀ ਆਮ ਬਣਾਉਂਦੇ ਨੇ, ਉਸ ਨੇ ਆਪਣੇ ਇਲਾਕੇ ਦੇ ਭੋਜਨ ਬਾਰੇ ਦੱਸਦਿਆਂ ਕਿਹਾ। ਉਸ ਤੋਂ ਥੋੜ੍ਹਾ ਅੱਗੇ ਚਲੇ ਜਾਓ, ਰਾਜਸਥਾਨ ਵਿੱਚ ਮਿਰਚੀ ਵੜਾ, ਮੱਖਣ ਵੜਾ, ਹਲਦੀ, ਮੋਠ ਅਤੇ ਗਵਾਰਫਲੀ ਦਾ ਸਾਗ ਅਤੇ ਇਹਨਾਂ ਤੋਂ ਕਈ ਹੋਰ ਪਕਵਾਨ ਵੀ ਬਣਾਏ ਜਾਂਦੇ ਨੇ। ਬੱਚਿਓ, ਵੱਖ-ਵੱਖ ਇਲਾਕਿਆਂ ਵਿੱਚ ਲੋਕ ਵੱਖ-ਵੱਖ ਤਰ੍ਹਾਂ ਦਾ ਭੋਜਨ ਖਾਂਦੇ ਹਨ। ਦੱਖਣ ਵਾਲੇ ਪਾਸੇ ਜਾਓ, ਉਹ ਤੁਹਾਨੂੰ ਥਾਲੀ ਦੀ ਬਜਾਏ ਪੱਤਿਆਂ ਤੇ ਪਰੋਸ ਕੇ ਆਪਣੇ ਇਲਾਕੇ ਦੇ ਕਈ ਖਾਸ ਪਕਵਾਨ ਜਿਵੇਂ ਇਡਲੀ, ਡੋਸਾ ਆਦਿ ਖਵਾਉਂਦੇ ਨੇ, ਉਸ ਆਦਮੀ ਨੇ ਗੱਲ ਅੱਗੇ ਵਧਾਉਂਦਿਆਂ ਕਿਹਾ। ਜਦੋਂ ਲੋਕ ਆਪਣੀ-ਆਪਣੀ ਪਸੰਦ ਦੇ ਪਕਵਾਨ ਖਾ ਪੀ ਰਹੇ ਸਨ ਤਾਂ ਕੁਝ ਲੋਕ ਇਸ ਭੋਜਨ ਨੂੰ ਪਲੇਟਾਂ ਵਿੱਚ ਹੀ ਛੱਡੀ ਜਾ ਰਹੇ ਸਨ। ਖਾਣਾ ਬਰਤਨ ਵਿੱਚ ਛੱਡ ਦੇਣਾ ਤਾਂ ਅੱਜ-ਕੱਲ੍ਹ ਲੋਕ ਫੈਸ਼ਨ ਸਮਝਦੇ ਹਨ। ਇਸ ਤਰ੍ਹਾਂ ਭੋਜਨ ਦੀ ਬਰਬਾਦੀ ਕਰਨੀ ਚੰਗੀ ਗੱਲ ਨਹੀਂ। ਬੱਚਿਓ, ਸਾਨੂੰ ਵੀ ਭੋਜਨ ਨੂੰ ਬਰਬਾਦ ਨਹੀਂ ਕਰਨਾ ਚਾਹੀਦਾ, ਸਗੋਂ ਭੋਜਨ ਲੋੜ ਅਨੁਸਾਰ ਹੀ ਲੈਣਾ ਚਾਹੀਦਾ ਹੈ। ਦੂਜੇ ਪਾਸੇ ਉਹ ਵੇਖੋ, ਵਿਚਾਰੇ ਪੇਟੋਂ ਭੁੱਖੇ ਮੰਗ ਕੇ ਖਾਣ ਲਈ ਮਜਬੂਰ ਹਨ। ਉਹਨਾਂ ਦੇ ਨਿੱਕੇ-ਨਿੱਕੇ ਬੱਚਿਆਂ ਨੂੰ ਕਦੇ ਪੇਟ ਭਰ ਖਾਣਾ ਮਿਲਦਾ ਏ ਅਤੇ ਕਦੇ ਨਹੀਂ, ਗੁਰਜੀਤ ਦੇ ਦਾਦਾ ਜੀ ਨੇ ਗੇਟ ਤੇ ਖਾਲੀ ਬਰਤਨ ਚੁੱਕੀ ਖੜ੍ਹੇ ਮੰਗਤਿਆਂ ਵੱਲ ਇਸ਼ਾਰਾ ਕਰਦਿਆਂ ਕਿਹਾ। ਕਿਰਿਆ 4। ਆਪਣੇ ਸਾਥੀ ਬੱਚਿਆਂ ਦੀਆਂ ਖਾਣ ਪੀਣ ਦੀਆਂ ਆਦਤਾਂ ਬਾਰੇ ਜਾਣਕਾਰੀ ਇਕੱਠੀ ਕਰੋ ਅਤੇ ਹੇਠਾਂ ਲਿਖੋ ਕਿ ਉਹ ਕੀ ਕੁਝ ਖਾਂਦੇ ਹਨ। ਬੱਚਿਓ, ਇਸ ਕਾਲਮ ਵਿੱਚ ਤੁਸੀਂ ਆਪਣੇ ਸਾਥੀਆਂ ਦੇ ਨਾਂ ਲਿਖੋਗੇ ਅਤੇ ਇਸ ਵਿੱਚ ਉਹ ਕਿਹੜਾ ਭੋਜਨ ਖਾਂਦੇ ਹਨ ਉਸ ਬਾਰੇ ਲਿਖੋਗੇ।
ਕਿਰਿਆ 5 ਤੁਹਾਡੇ ਦਾਦਾ ਜੀ ਬਚਪਨ ਵਿੱਚ ਕੀ ਖਾਂਦੇ ਸਨ ਅਤੇ ਹੁਣ ਕੀ ਖਾਂਦੇ ਹਨ? ਇਸ ਬਾਰੇ ਜਾਣਕਾਰੀ ਪ੍ਰਾਪਤ ਕਰਕੇ ਲਿਖੋ। ਬੱਚਿਓ, ਤੁਸੀਂ ਆਪਣੇ ਘਰ ਦੇ ਬਜ਼ੁਰਗਾਂ ਤੋਂ ਪੁੱਛ ਕੇ ਇਹ ਕਾਲਮ ਭਰੋਗੇ। ਕਿਰਿਆ 6 ਤੁਹਾਡੇ ਪਰਿਵਾਰ ਦੇ ਵੱਖ-ਵੱਖ ਮੈਂਬਰ ਖਾਣ ਲਈ ਕੀ ਕੀ ਪਸੰਦ ਕਰਦੇ ਹਨ? ਉਹਨਾਂ ਤੋਂ ਜਾਣਕਾਰੀ ਲੈ ਕੇ ਸੂਚੀ ਬਣਾਓ। ਬੱਚਿਓ, ਹਰੇਕ ਵਿਅਕਤੀ ਦੀ ਖਾਣ ਪੀਣ ਦੀ ਆਪਣੀ ਵੱਖਰੀ ਪਸੰਦ ਹੁੰਦੀ ਹੈ। ਬੱਚਿਓ, ਤੁਸੀਂ ਆਪਣੇ ਪਰਿਵਾਰ ਦੇ ਮੈਂਬਰਾਂ ਦੀਆਂ ਪਸੰਦੀਦਾ ਭੋਜਨ ਦੀ ਸੂਚੀ ਬਣਾਓਗੇ। ਯਾਦ ਰੱਖਣ ਯੋਗ ਗੱਲਾਂ। ਕਿਸਾਨ ਖੇਤਾਂ ਵਿੱਚ ਬਹੁਤ ਮਿਹਨਤ ਨਾਲ ਫਸਲ ਪੈਦਾ ਕਰਦੇ ਹਨ। ਖਾਦ ਪਾਉਣ ਨਾਲ ਫਸਲਾਂ ਦੀ ਪੈਦਾਵਾਰ ਵੱਧਦੀ ਹੈ। ਜ਼ਿਆਦਾ ਬਾਰਿਸ਼ ਅਤੇ ਸੋਕੇ ਨਾਲ ਫਸਲਾਂ ਤਬਾਹ ਹੋ ਜਾਂਦੀਆਂ ਹਨ। ਵੱਖ-ਵੱਖ ਰਾਜਾਂ ਦੇ ਲੋਕ ਭਿੰਨ-ਭਿੰਨ ਭੋਜਨ ਖਾਂਦੇ ਹਨ। ਘਰ ਦੇ ਮੈਂਬਰ ਵੀ ਉਮਰ ਅਤੇ ਪਸੰਦ ਦੇ ਅਨੁਸਾਰ ਭੋਜਨ ਖਾਂਦੇ ਹਨ। ਪ੍ਰਸ਼ਨ ਨੰਬਰ 5 ਤੁਹਾਨੂੰ ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਹਨ ਜੋ ਤੁਹਾਡੀ ਸਿਹਤ ਲਈ ਫਾਇਦੇਮੰਦ ਹੋਣ? ਸਾਨੂੰ ਦੁੱਧ, ਘਿਓ, ਮੱਖਣ, ਤਾਜ਼ੇ ਫਲ ਅਤੇ ਸਬਜ਼ੀਆਂ ਖਾਣੀਆਂ ਚਾਹੀਦੀਆਂ ਹਨ। ਸਾਨੂੰ ਚਿਪਸ, ਟਾਫੀਆਂ, ਕੁਰਕੁਰੇ ਆਦਿ ਵਸਤਾਂ ਖਾਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ।